ਇਸ ਮੋਰਚੇ ਦੇ ਪ੍ਰਬੰਧਕ ਵੀਰੋ ਅਤੇ ਜੁਝਾਰੂ ਵੀਰੋ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਅੱਜ ਜਿੱਥੇ ਆਪਾਂ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਚੁੱਕੇ ਰਾਜਵੀਰ ਸਿੰਘ ਦੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਪਾਂ ਇੱਥੇ ਇਕੱਤਰ ਹੋਏ ਹਾਂ। ਔਰ ਅਸੀਂ ਮੈਂ ਆਪਣੀ ਜਥੇਬੰਦੀ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਵੱਲੋਂ ਵਿਛੜ ਚੁੱਕੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਔਰ ਉੱਥੇ ਨਾਲ ਦੀ ਨਾਲ ਹੀ ਮੈਂ ਇਸ ਮੋਰਚੇ ਦੇ ਪ੍ਰਬੰਧਕ ਵੀਰਾਂ ਨੂੰ ਵੀ ਸਲੂਟ ਕਰਦਾ ਭਈ ਜਿਨ੍ਹਾਂ ਨੇ ਤਕਰੀਬਨ ਪਿਛਲੇ ਸੱਤ ਮਹੀਨਿਆਂ ਤੋਂ ਇੱਥੇ ਇਸ ਫੈਕਟਰੀ ਨੂੰ, ਆ ਜਿਹੜੀ ਸਾਡੇ ਹਵਾ ਪਾਣੀ ਦੇ ਵਿੱਚ ਜ਼ਹਿਰ ਘੋਲ ਰਹੀ ਆ, ਇਹਨੂੰ ਬੰਦ ਕਰਾਉਣ ਵਾਸਤੇ ਮੋਰਚਾ ਲਾਇਆ। ਔਰ ਜਿਹੜਾ ਮੋਰਚਾ ਇਹਨਾਂ ਨੇ ਇਕੱਲੇ ਵੀਰਾਂ ਨੇ ਲਾਇਆ, ਪਰ ਅੱਜ ਉਹ ਮੋਰਚਾ ਇਹਨਾਂ ਦਾ ਇਕੱਲਿਆਂ ਦਾ ਨਹੀਂ ਰਹਿ ਗਿਆ, ਅੱਜ ਉਹ ਮੋਰਚਾ ਪੂਰੇ ਪੰਜਾਬ ਦਾ ਇੱਕ ਸੰਘਰਸ਼ ਬਣ ਕੇ ਰਹਿ ਗਿਆ। ਜਿਵੇਂ ਤੁਸੀਂ ਹੁਣੇ ਇੱਥੇ ਇੱਕ ਵੀਰ ਦੱਸ ਰਿਹਾ ਸੀ ਭਈ ਅਸੀਂ ਪੰਜਾਬ ਦੇ ਉਸ ਜ਼ਿਲ੍ਹੇ ਤੋਂ ਆਏ ਹਾਂ ਜਿੱਥੇ ਪੰਜਾਬ ਖਤਮ ਹੋ ਜਾਂਦਾ, ਔਰ ਮੈਂ ਦੱਸ ਦੇਣਾ ਚਾਹੁੰਦਾ ਵੀ ਅਸੀਂ ਵੀ ਪੰਜਾਬ ਦੇ ਉਸ ਜ਼ਿਲ੍ਹੇ ਤੋਂ ਆਏ ਹਾਂ ਜਿੱਥੇ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ, ਪੰਜਾਬ ਖਤਮ ਹੋ ਜਾਂਦਾ। ਇਹ ਵੀਰੋ ਮੋਰਚਾ ਤੁਸੀਂ ਲਾਇਆ, ਪਰ ਤੁਹਾਡਾ ਇਕੱਲਿਆਂ ਦਾ ਨਹੀਂ ਰਿਹਾ, ਪੂਰੇ ਪੰਜਾਬ ਦਾ ਇਹ ਮੋਰਚਾ ਬਣ ਗਿਆ। ਸੋ ਇਸ ਮੋਰਚੇ ਦੀ ਜਿੱਤ ਜਿਹੜੀ ਆ ਉਹ ਯਕੀਨੀ ਹੈ। ਤੁਸੀਂ ਵੇਖਿਆ ਪਿਛਲੇ ਦਿਨੀ ਆਪਾਂ ਦਿੱਲੀ ਦਾ ਸੰਘਰਸ਼ ਦੇ ਬਾਰਡਰ ਤੇ ਆਪਾਂ ਦਿੱਲੀ ਦਾ ਮੋਰਚਾ ਜਿੱਤ ਕੇ ਆਏ ਆ। ਉੱਥੇ ਵੀ ਮੋਦੀ ਕਹਿੰਦਾ ਸੀ ਵੀ ਮੇਰਾ ਸੱਤ ਸਾਲ ਦਾ ਇਤਿਹਾਸ ਹੈ, ਮੈਂ ਕਦੀ ਵਾਪਸ ਨਹੀਂ ਕੀਤੀ। ਔਰ ਮੈਂ ਦੱਸ ਦੇਵਾਂ ਵੀ ਤੁਸੀਂ ਲੋਕਾਂ ਨੇ ਉੱਥੇ ਵੀ ਦੱਸਿਆ ਵੀ ਤੇਰਾ ਸੱਤ ਸਾਲ ਦਾ ਇਤਿਹਾਸ ਹੈ, ਸਾਡਾ ਸੱਤ ਸੌ ਸਾਲ ਦਾ ਇਤਿਹਾਸ ਹੈ ਵੀ ਅਸੀਂ ਜਿੱਥੇ ਮੋਰਚਾ ਲਾਇਆ ਅਸੀਂ ਕਦੀ ਵਾਪਸ ਨਹੀਂ ਹੋਏ, ਅਸੀਂ ਮੋਰਚਾ ਜਿੱਤ ਕੇ ਪਿੱਛੇ ਹੋਏ ਹਾਂ। ਔਰ ਇਹ ਮੋਰਚਾ ਜਿਹੜਾ ਦੀਪ ਮਲਹੋਤਰੇ ਦੀ ਫੈਕਟਰੀ ਤੇ ਅਗਾੜੀ ਲਾਇਆ, ਇਹ ਵੀ ਅਸੀਂ ਜਿੱਤ ਕੇ ਵਾਪਸ ਹੋਵਾਂਗੇ। ਮੈਂ ਦੱਸ ਦੇਵਾਂ, ਸਾਡੀ ਲੜਾਈ ਕੱਲੀ ਦੀਪ ਮਲਹੋਤਰੇ ਨਾਲ ਨਹੀਂ ਪਿਆਰਿਓ, ਸਾਡੀ ਤੇ ਲੜਾਈ ਹੈਗੀ ਆਪਣੀ ਧਰਤੀ ਨੂੰ ਬਚਾਉਣ ਦੀ, ਆਪਣੇ ਪਾਣੀ ਨੂੰ ਬਚਾਉਣ ਦੀ, ਆਪਣੀ ਹਵਾ ਨੂੰ ਬਚਾਉਣ ਦੀ। ਅਸੀਂ ਇਹ ਲੜਾਈ ਲੜ ਰਹੇ ਹਾਂ। ਸਾਡੀ ਦੀਪ ਮਲਹੋਤਰੇ ਨਾਲ ਕੋਈ ਸਾਡੀ ਨਿੱਜੀ ਵੈਰ ਨਹੀਂ ਜਾਂ ਸਾਡੀ ਕੋਈ ਰੰਜਿਸ਼ ਨਹੀਂ। ਅਸੀਂ ਇਸ ਲੜਾਈ ਦੇ ਵਿੱਚ ਸਾਰੇ ਪੰਜਾਬ ਦੇ ਵਿੱਚੋਂ ਤੁਸੀਂ ਸਾਰੇ ਔਰ ਆਪਾਂ ਸਾਰੇ ਇਕੱਤਰ ਹੋਏ ਹਾਂ, ਮੋਢੇ ਨਾਲ ਮੋਢਾ ਡਾਹ ਕੇ ਆਪਾਂ ਇਹ ਲੜਾਈ ਲੜਨੀ ਆ। ਪਿਆਰਿਓ, ਭਾਵੇਂ ਆਪਾਂ ਵੱਖ-ਵੱਖ ਜਥੇਬੰਦੀਆਂ ਤੋਂ ਆ, ਪਰ ਜਿਹੜੀ ਇਹ ਲੜਾਈ ਆ ਇਹ ਸਾਡੀ ਕਿਸੇ ਇੱਕ ਜਥੇਬੰਦੀ ਦੀ ਨਹੀਂ। ਆਪਾਂ ਕੱਲਿਆਂ ਕੱਲਿਆਂ ਲੜਾਈ ਨਹੀਂ ਲੜਨੀ, ਸਾਰੇ ਇਕੱਠੇ ਹੋ ਕੇ ਲੜਾਈ ਲੜਨੀ ਆ ਔਰ ਇਸ ਲੜਾਈ ਨੂੰ ਜਿੱਤ ਵਿੱਚ ਆਪਾਂ ਬਦਲਣਾ ਆ। ਮੈਂ ਪ੍ਰਬੰਧਕ ਵੀਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਦੱਸ ਦੇਵਾਂ ਵੀ ਸਾਡੀ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਇਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜੀ ਆ। ਜਦੋਂ ਵੀ ਕਿਤੇ ਲੋੜ ਪਵੇ ਸਾਨੂੰ ਇੱਕ ਕਾਲ ਕਰੋ, ਅਸੀਂ ਉਸੇ ਵੇਲੇ ਜਿੰਨੇ ਵੀ ਵੱਧ ਤੋਂ ਵੱਧ ਮੈਂਬਰ ਹੋ ਸਕੇ ਇੱਥੇ ਹਾਜ਼ਰੀ ਭਰਾਂਗੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।